ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ, ਮੈਨੂੰ ਲੱਗਦਾ ਵੀ ਰਾਕਸ਼ਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤ ਅੰਗ ਦੇ ਵਿੱਚ ਉਹਨੇ ਡੰਡਾ ਦਿੱਤਾ, ਫਿਰ ਉਹਨੇ ਉਸ ਨਾਲ ਜਿੰਨਾ ਕੁਕਰਮ ਕਰਨਾ ਸੀ ਉਹ ਕੀਤਾ, ਫਿਰ ਡੰਡਾ ਦਿੱਤਾ, ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ। ਤੇ ਦੇਖੋ, ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ, ਉਹਦੀ ਲਾਸ਼ ਮਿਲੀ ਆ, ਉਹਦੀ ਜਿਹੜੀ ਜੀਭ ਸੀ ਉਹ ਦੰਦਾਂ ਨਾਲ ਐ ਵੱਢਤੀ ਜਵਾਕ ਨੇ। ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ, ਉਹ ਬੱਚਾ ਚੀਕਿਆ ਹੋਊਗਾ ਤੇ ਕਿਹਨੂੰ ਕਿਹਨੂੰ ਉਸ ਬੱਚੇ ਨੇ ਉਸ ਵੇਲੇ ਯਾਦ ਕੀਤਾ ਹੋਣਾ। ਤੇ ਉਹ ਕ੍ਰਿਮੀਨਲ ਮਾਈਂਡ ਬੰਦੇ, ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜਿਹੇ ਕੇਸ ਦੇ ਵਿੱਚ, ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ। ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ, ਮੋਹਾਲੀ ਦੇ ਵਿੱਚ ਜੀ ਦੋ ਨੌਜਵਾਨ ਮਾਰੇ ਗਏ, ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ, ਹੁਣ ਇੱਕ ਬੱਚਾ, ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾਦ 'ਚ ਲੈ ਜਾਂਦਾ ਹੈ। ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ। ਬੱਚੀਆਂ ਸਾਡੀਆਂ ਸਾਰੀ, ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ। ਸਰਬ ਸਾਂਝੀਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ, ਸਿਧਾਂਤ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਜੇ ਅੱਜ ਵੀ ਅਸੀਂ ਨਾ ਇਹ ਉੱਠੇ, ਸਾਡੀ ਜਿਹੜੀ ਸਥਿਤੀ ਹੈ ਭੂਗੋਲਿਕ ਉਹ ਬਦਲੀ ਜਾ ਚੁੱਕੀ ਹੈ, ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ। ਅਗਲੀ ਗੱਲ, ਜੇ ਅੱਜ ਅਸੀਂ ਇਹ ਆਵਾਜ਼, ਜੇ ਰਾਜਸਥਾਨ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਵੋਟ ਨਹੀਂ ਬਣਾ ਸਕਦੇ, ਉੱਥੇ ਨੌਕਰੀ ਨਹੀਂ ਲੈ ਸਕਦੇ, ਤੇ ਪੰਜਾਬ 'ਚ ਕਿਉਂ ਨਹੀਂ ਬਣ ਰਿਹਾ?